ਸੋਸ਼ਲ ਮੀਡੀਆ ਰਾਹੀਂ ਜੁੜ ਰਹੇ ਸਭ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮਨਦੀਪ ਸਿੰਘ ਰੰਧਾਵਾ, MS ਰੰਧਾਵਾ ਇੰਸਟੀਚਿਊਟ ਤੋਂ। ਮੈਂ ਆਪਣੇ ਵੱਲੋਂ ਤੇ ਆਪਣੇ ਸਮੂਹ ਸਟਾਫ ਵੱਲੋਂ ਤੁਹਾਨੂੰ ਤੇ ਤੁਹਾਡੇ ਸਭ ਪਰਿਵਾਰ ਨੂੰ ਧੰਨ ਧੰਨ ਸਾਹਿਬ ਏ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਕੇ ਦਾਤੇ, ਉਹਨਾਂ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਗੁਰੂ ਗੋਬਿੰਦ ਸਿੰਘ ਜੀ ਕਿਰਪਾ ਕਰਨ, ਸਾਡੇ ਜੀਵਨ ਵਿੱਚ ਖੁਸ਼ੀਆਂ, ਤਰੱਕੀਆਂ ਲੈ ਕੇ ਆਉਣ। ਇਸ ਦੇ ਨਾਲ ਨਾਲ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਸੀਗੀ ਕਿ ਆਪਾਂ ਗੁਰੂ ਸਾਹਿਬਾਨ ਦੇ ਜਿਹੜੇ ਬਚਨ ਹਨ, ਇੱਕ ਬਚਨ ਹੈ "ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ"। ਇਸ ਦੇ ਅਨੁਸਾਰ ਆਪਾਂ ਕਿਸੇ ਵੀ ਮਨੁੱਖ ਦੇ ਨਾਲ ਜਾਤ ਪਾਤ ਦਾ ਵਿਤਕਰਾ, ਕਾਲੇ ਗੋਰੇ ਦੇ ਹੋਣ ਦਾ ਵਿਤਕਰਾ ਨਹੀਂ ਕਰਨਾ, ਨਾ ਕਿਸੇ ਨੂੰ ਆਰਥਿਕ ਪੱਖੋਂ ਕਿਸੇ ਨੂੰ ਮਹਿਸੂਸ ਕਰਾਉਣਾ ਵਾ। ਤੇ ਦੂਸਰਾ ਬਚਨ ਸੀਗਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਸ ਬਚਨ ਦੇ ਅਨੁਸਾਰ ਆਪਾਂ ਹਮੇਸ਼ਾ ਆਪਣੀ ਪਹਿਲਾਂ ਨੇਕ ਕਿਰਤ ਕਮਾਈ ਕਰਨੀ, ਫਿਰ ਉਸ ਵਿੱਚੋਂ ਦਸਵੰਧ ਕੱਢਣਾ ਤੇ ਦਸਵੰਧ ਕੱਢ ਕੇ ਕਿਸੇ ਲੋੜਵੰਦ ਦੇ ਨਿਮਿਤ ਖਰਚ ਕਰਨਾ। ਤੇ ਇੱਕ ਪਲੀਜ਼ ਰਿਕੁਐਸਟ ਹੈ ਕਿ ਗਰੀਬ ਹਮੇਸ਼ਾ ਫਟੇ ਪੁਰਾਣੇ ਕੱਪੜਿਆਂ 'ਚ ਨਹੀਂ ਹੋ ਸਕਦਾ, ਉਹ ਲੋੜਵੰਦ ਸਾਫ਼ ਸੁਥਰੇ ਤੇ ਸਾਦੇ ਕੱਪੜਿਆਂ 'ਚ ਵੀ ਹੋ ਸਕਦਾ ਹੈ। ਤੇ ਆਪਾਂ ਮਦਦ ਕਰਨ ਲੱਗਿਆਂ ਹਮੇਸ਼ਾ ਫਟੇ ਪੁਰਾਣੇ ਕੱਪੜੇ ਨਾ ਦੇਖੀਏ। Thank you everyone.